ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਉਮੀਦ ਕਰਨੀ ਆ ਤੁਸੀਂ ਸਾਰੇ ਖੈਰiyat ਨਾਲ ਹੋਵੋਗੇ ਕਿਹਾ ਨੀ ਸੰ ਸਿੰਘ ਮਸਕੀਨ ਜੀ ਦੀ ਜ਼ਿੰਦਗੀ ਦਾ ਸਭ ਤੋਂ ਬੈਸਟ ਇੰਟਰਵਿਊ ਜਿਹੜਾ ਨੇ ਆਪਣੀ ਜ਼ਿੰਦਗੀ ਦੇ ਵਿੱਚ ਦਿੱਤਾ ਉਹਦੇ ਵਿੱਚ ਉਹਨਾਂ ਨੇ ਬਹੁਤ ਹੀ ਵਧੀਆ ਗੱਲਾਂ ਕੀਤੀਆਂ ਹੈਗੀਆਂ ਮੈਂ ਔਰ ਅਗਰ ਉਹਨਾਂ ਦੀ ਜ਼ਿੰਦਗੀ ਦਾ ਕਹਿ ਲਓ ਇਹ ਨਚੋੜ ਹੈ ਤੇ ਗਲਤ ਨਹੀਂ ਹੋਏਗਾ ਉਸ ਤੋਂ ਤੁਹਾਡੇ ਤੇ ਰਿਕਵੈਸਟ ਹੈ ਕਿ ਇਸ ਵੀਡੀਓ ਨੂੰ ਪੂਰਾ ਦੇਖਿਓ ਔਰ ਜੋ ਉਹ ਬਿਆਨ ਕਰਨਾ ਚਾਹ ਰਿਹਾ ਜੋ ਸਮਝਾਣਾ ਚਾਹ ਰਿਹਾ ਤਾਂ ਕਿ ਉਹ ਸਮਝ ਸਕੋ ਚਲ ਕੇ ਵੀਡੀਓ ਵੇਖਨੇ ਫਿਰ ਕਰਨੇ ਉਸ ਤੇ ਵਿਚਾਰ ਸਿੱਖ ਧਰਮ ਭਾਵੇਂ ਨਵੀਨ ਧਰਮ ਹੈ ਸੈਂਟੀਫਿਕ ਧਰਮ ਹੈ ਆਧੁਨਿਕ ਧਰਮ ਹੈ ਪਰ ਸਾਡੇ ਕੋਲੇ ਆਲਾ ਪ੍ਰਚਾਰਕਾਂ ਦੀ ਘਾਟ ਕਰਕੇ ਸਿੱਖ ਧਰਮ ਉਹਨਾਂ ਨਾਲ ਫੈਲਰ ਸਕਿਆ ਜਿੰਨਾ ਫੈਲਣਾ ਚਾਹੀਦਾ ਸੀ ਔਰ ਸਾਡੇ ਕੋਲੇ ਆਲਾ ਪ੍ਰਚਾਰਕਾਂ ਦੇ ਵਿੱਚੋਂ ਗਿਆਨੀ ਸੰਤ ਸਿੰਘ ਮਸਕੀਨ ਜੀ ਕਿਹੋ ਜਿੇ ਪ੍ਰਚਾਰਕ ਨੇ ਜਿਨ੍ਹਾਂ ਦੇ ਸ਼ਬਦਾਂ ਦੀ ਜਾਦੂਗਰੀ ਅਤੇ ਉਸ ਜਾਦੂਗਰੀ ਦੇ ਅਰਥ ਇਸ ਤਰੀਕੇ ਨਾਲ ਲੋਕਾਂ ਨੂੰ ਲੀਨ ਕਰ ਦਿੰਦੇ ਨੇ ਲੋਕ ਮੰਤਰ ਮੁਕਤ ਹੋ ਕੇ ਸੁਣਦੇ ਨੇ ਔਰ ਮੈਸਮਰਾਇਜ਼ ਹੋ ਜਾਂਦੇ ਨੇ ਉਸ ਤੋਂ ਬਾਅਦ ਹਜ਼ਾਰਾਂ ਲੋਕ ਨੇ ਜਿਨ੍ਹਾਂ ਦੀ ਜ਼ਿੰਦਗੀ ਤੇ ਗਿਆਨੀ ਸੰਤ ਸਿੰਘ ਮਸਕੀਨ ਹੋਰਾਂ ਦੇ ਕਥਾ ਦਾ ਔਰ ਸਿੱਖ ਧਰਮ ਦੇ ਪ੍ਰਚਾਰ ਦਾ ਅਸਰ ਪਿਆ ਹੈ ਅੱਜ ਉਹ ਸਾਡੇ ਨਾਲ ਨੇ ਤੇ ਉਹਨਾਂ ਨਾਲ ਗੱਲਬਾਤ ਹੋਏਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਮਸਕੀਨ ਸਾਹਿਬ ਤੁਹਾਡੇ ਜਿਹਨੀ ਕਥਾ ਉਸ ਦੇ ਵਿੱਚ ਅਸੀਂ ਸੁਣਦੇ ਰਹੇ ਨੇ ਜੀ ਕਿ ਰੱਬ ਇੱਕ ਹੈ ਫਿਰ ਕੀ ਇਹ ਗੱਲ ਹੈ ਕਿ ਹਰ ਧਰਮ ਦਾ ਪ੍ਰਚਾਰਕ ਇਹ ਕਹਿੰਦਾ ਕਿ ਸਾਡੇ ਧਰਮ ਚਾਹੋ ਅਸੀਂ ਰੱਬ ਨੂੰ ਬੁਲਾਉਨੇ ਜਿਸ ਰਸਤੇ ਤੇ ਮਨੁੱਖ ਚੱਲ ਚੁਕੇ ਆਉਂਦਾ ਉਸ ਦੀ ਵਕਫੀਅਤ ਉਸ ਦੇ ਕੋਲ ਆਉਂਦੀ ਹੈ ਔਰ ਉਸੇ ਰਸਤੇ ਨਾਲ ਉਸ ਦਾ ਮੋ ਵੀ ਹੋ ਜਾਂਦਾ ਹੈ ਮذਬ ਸਾਰੇ ਇੱਕ ਰਸਤੇ ਨੇ ਜਿਵੇਂ ਵੱਖ-ਵੱਖ ਰਸਤਿਆਂ ਤੋਂ ਨਦੀਆਂ ਚੱਲ ਕੇ ਸਾਗਰ ਤੱਕ ਪਹੁੰਚਦੀਆਂ ਨੇ ਵੱਖ-ਵੱਖ ਤੌਰ ਤਰੀਕਿਆਂ ਨਾਲ ਮਨੁੱਖ ਪਰਮਾਤਮਾ ਤੱਕ ਪਹੁੰਚਦਾ ਹੈ ਇਹਦੇ ਵਿੱਚ ਕੁਝ ਨਦੀਆਂ ਐਸੀਆਂ ਹੁੰਦੀਆਂ ਬਹੁਤ ਲੰਬੀਆਂ ਵਕ ਕੇ ਸਾਗਰ ਤੱਕ ਪਹੁੰਚਦੀਆਂ ਨੇ ਕੁਝ ਸ਼ਾਰਟ ਰਸਤਾ ਅਪਣਾਉਂਦਿਆਂ ਨੇ ਪਹੁੰਚ ਜਾਂਦਿਆਂ ਨੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਹ ਸਿਧਾਂਤ ਸੀ ਜੀਵਨ ਬਹੁਤ ਛੋਟਾ ਹੈ ਔਰ ਇਸੇ ਛੋਟੇ ਜੀਵਨ ਵਿੱਚ ਪਰਿਵਾਰ ਦੇ ਸੰਬੰਧ ਕਾਰੋਬਾਰੀ ਰਿਸ਼ਤੇ ਦੁਨਿਆਵੀ ਰਿਸ਼ਤੇ ਨਿਭਾਉਂਦਿਆਂ ਹੋਇਆਂ ਮਨੁੱਖ ਨੇ ਪਰਮਾਤਮਾ ਨਾਲ ਜੁੜਨਾ ਹੈ ਤਾਂ ਐਸਾ ਲੰਮਾ ਰਸਤਾ ਨਾ ਹੋਵੇ ਕਿ ਜੀਵਨ ਮੁੱਕ ਜਾਏ ਤੇ ਜੀਵਨ ਪਰਮ ਜੀਵਨ ਤੱਕ ਨਾ ਪਹੁੰਚ ਸਕੇ ਇਸ ਵਾਸਤੇ ਇਹ ਨਵੀਨ ਧਰਮ ਮਹਾਨ ਧਰਮ ਇਸ ਵਾਸਤੇ ਮਹਾਨ ਹੈ ਇਹ ਸਾਫ ਕਹਿ ਰਿਹਾ ਹੈ ਇੱਕ ਚਿੱਤ ਜਾਂ ਇੱਕ ਛਣ ਅਧਿਆਇਓ ਕਾਲ ਫਾਸ ਕੇ ਵਿੱਚ ਨਾ ਆਇਓ ਮਨ ਦੀ ਕਾਗਰਤਾ ਦੇ ਨਾਲ ਅਗਰ ਉਸ ਇੱਕ ਨਾਲ ਜੁੜ ਗਿਆਂ ਤਾਂ ਫਿਰ ਸਾਰਾ ਬ੍ਰਹਿਮੰਡ ਇੱਕ ਦਿਖਾਈ ਦੇਗਾ ਤੇ ਜਦ ਸਭ ਇੱਕ ਦਿਖਾਈ ਦੇਗਾ ਤਾਂ ਫਿਰ ਵਿਤਕਰਾ ਕਿਸ ਨਾਲ ਭੇਦਭਾਵ ਕਿਸ ਨਾਲ ਸਾਰੇ ਰੋਗਾਂ ਦਾ ਸਾਰੇ ਵਿਤਕਰਾਂ ਦਾ ਸਾਰੇ ਹੌਨ ਖਰਾਬੇ ਦਾ ਇਲਾਹ ਗੁਰੂ ਨਾਨਕ ਨੇ ਇਹੀ ਦੱਸਿਆ ਇੱਕ ਨਾਲ ਜੁੜਨਾ ਔਰ ਇੱਕ ਨਾਲ ਜੁੜਨ ਵਾਸਤੇ ਰਸਤਾ ਲੰਬਾ ਨਹੀਂ ਕਰਨਾ ਛੋਟਾ ਸੁਰਤ ਨੂੰ ਸ਼ਬਦ ਨਾਲ ਜੋੜ ਕੇ ਉਸ ਇੱਕ ਦੇ ਸਰੂਪ ਨੂੰ ਪ੍ਰਾਪਤ ਕਰਨਾ ਯਾਨੀ ਮਰਦ ਤੇ ਔਰਦਸਬੰਦ ਅਜ਼ਲਾਂਤ ਬਣਿਆ ਹੋਇਆ ਹੈ ਔਰ ਜਦੋਂ ਵੀ ਬਾਕੀ ਦੇ ਧਰਮਾਂ ਦੇ ਵਿੱਚ ਈਸਾਈ ਧਰਮ ਦੇ ਜਿਹੜੇ ਕ੍ਰਿਸਚੀਅਨ ਨੇ ਸ਼ਾਦੀ ਕਰਦੇ ਨੇ ਤਾਂ ਔਰਤ ਦੀ ਆਈ ਡੂ ਰਜ਼ਾਮੰਦੀ ਲਈ ਜਾਂਦੀ ਹੈ ਇਸਲਾਮ ਦੇ ਵਿੱਚ ਵੀ ਔਰਤ ਦੀ ਸਭ ਕਬੂਲ ਹੈ ਰਜ਼ਾਮੰਦੀ ਲਈ ਜਾਂਦੀ ਹੈ ਸਾਡੇ ਧਰਮ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਔਰਤ ਦੀ ਰਜ਼ਾਮੰਦੀ ਨਹੀਂ ਲਈ ਜਾਂਦੀ ਬੇਸ਼ੱਕ ਉਹਦੀ ਇਮਪਲਾਈਡ ਕੰਸੈਂਟ ਹੋਵੇ ਪਰ ਉੱਥੇ ਪੁੱਛਿਆ ਨਹੀਂ ਜਾਂਦਾ ਨਹੀਂ ਇਹ ਵੀ ਅਸੀਂ ਇੱਕ ਪਹਿਲੂ ਦੇਖਿਆ ਹੈ ਇਸਲਾਮ ਦੇ ਵਿੱਚ ਤਿੰਨ ਦਫਾ ਪੁਰਸ਼ ਤਲਾਕ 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 ਕਹਿ ਦੇ ਔਰਤ ਦਾ ਤਲਾਕ ਹੋ ਗਿਆ ਇਹ ਔਰਤ ਕੋਲ ਨਹੀਂ ਪੁੱਛਿਆ ਜਾਂਦਾ ਕਿ ਮੈਂ ਤੈਨੂੰ ਤਲਾਕ ਦੇਵਾਂ ਕਿ ਨਾ ਦੇਵਾਂ ਸਿਰਫ ਤਿੰਨ ਦਫਾ ਆਖਿਆ ਤਲਾਕ ਹੋ ਗਿਆ ਔਰ ਉਹਦੀ ਦਰਦ-ਦਰਦੀਆਂ ਠੋਕਰਾਂ ਆਉਂਦੀਆਂ ਨੇ ਤੋਂ ਜਿਤਨੀ ਸੁਤੰਤਰਤਾ ਮੈਂ ਸਮਝਦਾ ਸਿੱਖ ਧਰਮ ਦੇ ਚ ਹੈ ਇਤਨੀ ਨਹੀਂ ਹੈ ਹੋਰ ਕਿਦਰ ਯੱਗੋ ਪਵਿਤ Hindu ਔਰਤ ਨਹੀਂ ਕਰ ਸਕਦੀ ਵੇਦ ਪਾਠ Hindu ਔਰਤ ਲਈ ਮਨਾਈ ਹੈ ਲੇਕਿਨ ਸਿੱਖ ਬੀਬੀ ਲਈ ਤਾਂ ਕੋਈ ਮਨਾਈ ਨਹੀਂ ਉਹ ਕੁਝ ਵੀ ਪਾਠ ਕਰ ਸਕਦੀ ਹੈ ਪੂਜਾ ਕਰ ਸਕਦੀ ਹੈ ਹੁਣ ਦਰਬਾਰ ਸਾਹਿਬ ਦੇ ਚੋ ਕੀਰਤਨ ਵੀ ਕਰ ਸਕਦੀ ਇਸ ਦੀ ਵੀ ਅੱਗੇ ਹੋ ਗਏ ਮੰਜੀ ਸਾਹਿਬ ਤੇ ਪਹਿਲੇ ਹੀ ਕਰਦੀਆਂ ਸਨ ਔਰ ਰਾਜਨੀਤਿਕ ਤੌਰ ਤੇ ਮੁਖੀ ਹੋ ਸਕਦੀ ਹੈ ਧਾਰਮਿਕ ਤੌਰ ਤੇ ਮੁਖੀ ਹੋ ਸਕਦੀ ਹੈ ਜਿਹੜੇ 22 ਮਸੰਦ ਗੁਰੂ ਅਮਰਦਾਸ ਜੀ ਮਹਾਰਾਜ ਨੇ ਸਥਾਪਨ ਕੀਤੇ ਸਨ ਉਹਦੇ ਵਿੱਚ ਤਿੰਨ ਬੀਬੀਆਂ ਨੇ ਉਹ ਪ੍ਰਚਾਰਕ ਸਨ ਵਿਸ਼ਵਾਸੇਤ ਬਰਾਬਰੀ ਦਾ ਦਰਜਾ ਜੋ ਹੈ ਚੱਲ ਰਿਹਾ ਹੈ ਐਸਾ ਕੋਈ ਨਹੀਂ ਹੈ ਕਿ ਬਾਕੀ ਧਰਮਾਂ 'ਚ ਕੋਈ ਸੁਤੰਤਰਤਾ ਜ਼ਿਆਦਾ ਹੈ ਬਲਕਿ ਇਹ ਨਿਊਜ਼ੀਲੈਂਡ ਦੇ ਵਿੱਚ ਮੈਂ ਸਮਝਦਾ 50 ਸਾਲ ਪਹਿਲੇ ਕਿਦਰੇ ਇਸਤਰੀ ਨੂੰ ਵੋਟ ਪਾਉਣ ਦਾ ਹੱਕ ਦਿੱਤਾ ਗਿਆ ਤੇ ਇਸ ਤਰੀਕੇ ਨਾਲ ਜਸਾਰੀ ਜਗਤ ਦੁਨੀਆ ਦੇ ਵਿੱਚ ਗੱਲ ਪੈਲੀ ਹੈ ਪਰ ਨਾ ਇਸਤਰੀ ਨੂੰ ਬਰਾਬਰੀ ਦਾ ਹੱਕ ਤੇ ਗੁਰੂ ਨਾਨਕ ਨੇ ਜਨਮ ਤੋਂ ਹੀ ਦਿੱਤਾ ਹੈ ਆਦਿਕਾਲ ਤੋਂ ਹੀ ਜਾਇ ਦੱਸਦਾ ਹੈ ਔਰ ਸਾਫ਼ ਕਹਿ ਦਿੰਦਾ ਹੈ ਰਾਜੇ અવਤਾਰ ਮਹਾਨ ਨੇ ਪਰ ਰਾਜੇ અવਤਾਰਾਂ ਨੂੰ ਜਨਮ ਦੇਣ ਵਾਲੇ ਵੀ ਮਹਾਨ ਹੈ ਉਹਦੀ ਕੁੱਖ ਕਿੰਨੀ ਪਵਿੱਤਰ ਹੋਵੇਗੀ ਕਿ ਇੱਕ અવਤਾਰ ਨੇ ਉਸਦੀ ਕੁੱਖ ਨੂੰ ਚੁਣਿਆ ਇੱਕ ਮਹਾਨ ਵਿਦਵਾਨ ਨੇ ਉਸਦੀ ਕੁੱਖ ਨੂੰ ਚੁਣਿਆ ਤਾਂ ਉਹ ਖਾਣ ਵੀ ਮਹਾਨ ਹੈ ਜਿਹਦੇ ਚੋਂ ਹੀਰੇ ਨਿਕਲਦੇ ਨੇ ਮੋਤੀ ਨਿਕਲਦੇ ਨੇ ਇਸਤਰੀ ਦੀ ਆਪਣੇ ਥਲ ਤੇ ਮਹਾਨਤਾ ਹੈ ਪੁਰਸ਼ ਦੀ ਆਪਣੇ ਥਲ ਤੇ ਮਹਾਨਤਾ ਹੈ ਔਰਤ ਦੀ ਬਰਾਬਰੀ ਦੀ ਜਦ ਗੱਲ ਚੱਲਦੀ ਹੈ ਜੀ ਤਾਂ ਅੱਜਕੱਲ ਜਿਹੜੀਆਂ ਪੜੀਆਂ ਲਿਖੀਆਂ ਉੱਤਰੀ ਅਮਰੀਕਾ ਯੂਰਪ ਦੀਆਂ ਸਿੱਖ ਬੀਬੀਆਂ ਨੇ ਉਹ ਸਵਾਲ ਪੁੱਛਤੀਆਂ ਨੇ ਕਿ ਆਨੰਦ ਕਾਰਜ ਦੀ ਰਸਮ ਦੇ ਦੌਰਾਨ ਸਾਨੂੰ ਪਿੱਛੇ ਹੀ ਕਿਉਂ ਚੱਲਣਾ ਪੈਂਦਾ ਚਾਰੇ ਲਾਵਾਂ 'ਚ ਬਰਾਬਰ ਕਿਉਂ ਨਹੀਂ ਚੱਲ ਸਕਦੀਆਂ ਜਾਂ ਦੋ ਲਾਵਾਂ 'ਚ ਅਸੀਂ ਅੱਗੇ ਕਿਉਂ ਨਹੀਂ ਹੋ ਸਕਤੀਆਂ ਇਸ ਨੂੰ ਅੱਗੇ ਪਿੱਛੇ ਨਹੀਂ ਮੰਨਣਾ ਚਾਹੀਦਾ ਕਾਰਨ ਹੈ ਆਖਿਰ ਸਰੀਰ ਦੇ ਵਿੱਚ ਕੁਝ ਭੇਦ ਪਰਿਪੂਰਣ ਪਰਮਾਤਮਾ ਨੇ ਪਾਇਆ ਮਨ ਦੇਚ ਵਿਭਾਗ ਬੇਦ ਪਾਇਆ ਤਰਕ ਪੁਰਸ਼ ਦੇ ਚ ਪ੍ਰਧਾਨ ਹੁੰਦੀ ਏ ਤੇ ਭਾਵਨਾ ਜਿਹੜੀ ਹੈ ਉਹ ਇਸਤਰੀ ਚ ਪ੍ਰਧਾਨ ਹੁੰਦੀ ਹੈ ਗਿਆਨ ਪ੍ਰਦਾਨ ਪੁਰਸ਼ ਹੁੰਦਾ ਹੈ ਇਹੀ ਕਾਰਨ ਹੈ ਕਿ ਦੁਨੀਆ ਦੇ ਵੱਡੇ ਵੱਡੇ ਅਜੂਬੇ ਧਰਮ ਗ੍ਰੰਥ ਜਾਂ ਵਿਚਾਰ ਦੇ ਗ੍ਰੰਥ ਪੁਰਸ਼ਾਂ ਦੇ ਰਚੇ ਹੋ ਨੇ ਇਸਤਰੀਆਂ ਦੇ ਬਹੁਤ ਥੋੜੇ ਲੇਕਿਨ ਉਸ ਦੀ ਸੰਭਾਲ ਇਸਤਰੀਆਂ ਦੁਆਰਾ ਹੋਈ ਏ ਕਿਉਂਕਿ ਉਹਦੇ ਅੰਦਰ ਭਾਵਨਾ ਹੁੰਦੀ ਹੈ ਭਾਵਨਾ ਸ਼ਰਦਾ ਭਰੋਸਾ ਇਹ ਗਿਆਨ ਦੇ ਪਿੱਛੇ ਚਲੇ ਨਾ ਕਿ ਗਿਆਨ ਭਰੋਸੇ ਦੇ ਪਿੱਛੇ ਚਲੇ ਫਿਰ ਭਰੋਸਾ ਤੇ ਭਟਕਾ ਦੇਗਾ ਭਰੋਸਾ ਗਿਆਨ ਤੋਂ ਬਿਨਾ ਅੰਦਾ ਹੋਵੇਗਾ ਗਿਆਨ ਅੱਖਾਂ ਹੈ ਤੇ ਭਰੋਸਾ ਪੈਰ ਹੁੰਦੇ ਨੇ ਪੈਰਾਂ ਨੂੰ ਅੱਖ ਚਾਹੀਦੀ ਏ ਔਰ ਅੱਖਾਂ ਨੂੰ ਪੈਰ ਪੈਰ ਚਾਹੀਦੇ ਨੇ ਪੈਰ ਬਾਦ ਵਿੱਚ ਕਦਮ ਪੁੱਟਣ ਪਹਿਲੇ ਅੱਖਾਂ ਵੇਖਣ ਤੋਂ ਇਥੋਂ ਇਹ ਅਧਿਆਤਮ ਰੂਪ ਸੀ ਕਿ ਅੱਖ ਪਹਿਲੇ ਅੱਗੇ ਪੈਰ ਪਿੱਛੇ ਇੰਜ ਨਹੀਂ ਪੈਰ ਤੇ ਅੱਗੇ ਹੋ ਜਾਣ ਅੱਖਾਂ ਪਿੱਛੇ ਉਹਨ ਕੋਈ ਦੇਖੀ ਹੈ ਨਹੀਂ ਤੇ ਕਦਮ ਚੱਲ ਉਹ ਭਟਕ ਜਾਏਗਾ ਅੰਧੀ ਸਰਦਾ ਜੋ ਹੈ ਭਟਕਦੀ ਇਸ ਰੂਪ ਰೇಖਾ ਨਾਲ ਐਸਾ ਬਣਾਇਆ ਗਿਆ ਨਾ ਕਿ ਇਸਤਰੀ ਪਛੜੀ ਹੋਈ ਹੈ ਜਾਂ ਪੁਰਸ਼ ਬਹੁਤ ਅੱਗੇ ਹੈ ਨਹੀਂ ਇਹ ਗੱਲ ਨਹੀਂ ਅਸੀਂ ਬਚਪਨ ਤੋਂ ਪੜਨ ਕਰਦੇ ਆਏ ਹਾਂ ਜੀ ਕਿ ਜਦੋਂ ਸਾਡੇ ਹੱਕ ਨਹੀਂ ਮਿਲਦੇ ਤਾਂ ਸ੍ਰੀ ਸਾਹਿਬ ਤਲਵਾਰ ਤੂੰ ਲੈਣੀ ਚਾਹੀਦੀ ਹੈ ਸਾਡੇ ਧਰਮ ਦੇ ਮੁਤਾਬਕ ਪਰ ਅੱਜ ਦੇ ਆਧੁਨਿਕ ਜ਼ਮਾਨੇ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਕਰਨਾ ਹਿੰਸਾ ਮੰਨੀ ਜਾ ਰਹੀ ਹੈ ਔਰ ਬਹੁਤ ਸਾਰੇ ਲੋਕਾਂ ਨੂੰ ਹਿਸਾਬ ਦੇ ਨਾਂ ਤੇ دہشت گرد کیا ਜਾ ਰਿਹਾ ਹੈ ਇੱਕ ਮੁਲਕ ਦਾ دہشت گرد ਦੂਸਰੇ ਮੁਲਕ ਦਾ ਹੱਕ ਲੈਣ ਵਾਲਾ ਬਣ ਸਕਦਾ ਹੈ ਅਸੀਂ ਹੁਣ ਕੀ ਅਕਸ ਅਪਣਾਵਾਂਗੇ ਦੇਖੋ ਨਾ ਹਥਿਆਰ ਬਦਲਦੇ ਆਉਂਦੇ ਨੇ ਕਿਸੇ ਵਕਤ ਮਨੁੱਖ ਨੇ ਨਾਖੁਨਾਂ ਨੂੰ ਹਥਿਆਰ ਦੀ ਤਰ੍ਹਾਂ ਵਰਤਿਆ ਦੰਦਾ ਨੂੰ ਫਿਰ ਦੇ ਹੱਥੇ ਚ ਲਾਠੀ ਆਈ ਫਿਰ ਬਰਛਾ ਆਇਆ ਤਲਵਾਰ ਆਈ ਤੋਪ ਆਈ ਬੰਦੂਕ ਆਈ ਅੱਜ ਤਰਕ ਦਾ ਜ਼ਮਾਨਾ ਹੈ ਵਿਚਾਰ ਦਾ ਜ਼ਮਾਨਾ ਹੈ ਵਿਚਾਰ ਵੀ ਹਥਿਆਰ ਹੈ ਵਿਚਾਰ ਦੇ ਰਾਹੀਂ ਦਲੀਲ ਦੇ ਰਾਹੀਂ ਆਪਣੇ ਪੱਖ ਨੂੰ ਜਗਤ ਦੇ ਸਾਹਮਣੇ ਰੱਖਣਾ ਸੰਸਾਰ ਦੇ ਸਾਹਮਣੇ ਰੱਖਣਾ ਇਹ ਹਿੰਸਾ ਨਹੀਂ ਪਾਵੇਂ ਵਿਚਾਰ ਨਾਲ ਕਿਸੇ ਦੇ ਵਿਚਾਰ ਨੂੰ ਪਛਾੜ ਦੇਣਾ ਇੱਕ ਸਿਆਣਾ ਮਨੁੱਖ ਇਹ ਕਹੇਗਾ ਇਹ ਵੀ ਹਿੰਸਾ ਕਿਸੇ ਦੇ ਵਿਚਾਰਾਂ ਦੀ ਹੱਤਿਆ ਹੈ ਪਰ ਤਲਵਾਰ ਨਾਲ ਹਥਿਆਰ ਨਾਲ ਅਗਰ ਜ਼ਮਾਨਾ ਬਦਲੇ ਤੋ ਅਜ ਵਿਚਾਰ ਦੀ ਬੜੀ ਪ੍ਰਧਾਨਤਾ ਹੈ ਆਪਣੇ ਹੱਕ ਨੂੰ ਵਿਚਾਰਾਂ ਦੇ ਰਾਹੀਂ ਪ੍ਰਚਾਰ ਕਰਕੇ ਵਿਚਾਰਾਂ ਦੇ ਰਾਹੀਂ ਰੱਖ ਕੇ ਪ੍ਰਾਪਤ ਕਰਨ ਦਾ ਹੱਕ ਤੇ ਹਰ ਇੱਕ ਨੂੰ ਹੈ ਵਿਚਾਰ ਵੀ ਹਥਿਆਰ ਹੈ ਔਰ ਜਿੰਨਾ ਵੱਡਾ ਵਿਚਾਰ ਹਥਿਆਰ ਹੁੰਦਾ ਹੈ ਸ਼ਾਇਦ ਹਥਿਆਰ ਵੀ ਇਤਨਾ ਵੱਡਾ ਹਥਿਆਰ ਨਹੀਂ ਸ਼ਸਤਰਨ ਕੇ ਅਧੀਨ ਹੈ ਰਾਜ ਉਹ ਇਸ ਤਰ੍ਹਾਂ ਜਦ ਕੋਈ ਸਤਾ ਪ੍ਰਾਪਤ ਹੋ ਜਾਏ ਕੋਈ ਰਾਜ ਪਾਠ ਪ੍ਰਾਪਤ ਹੋ ਜਾਏ ਉਹਦੀ ਹਿਫਾਜ਼ਤ ਵਾਸਤੇ ਤੇ ਫਿਰ ਹਥਿਆਰ ਚਾਹੀਦੇ ਹੁੰਦੇ ਨੇ ਸ਼ਸਤਰ ਚਾਹੀਦੇ ਹੁੰਦੇ ਨੇ ਨਹੀਂ ਤੇ ਕੋਈ ਵੀ ਜ਼ਮੀਨ ਹਥਿਆ ਲਏਗਾ ਕੋਈ ਵੀ ਪਾਣੀ ਹਥਿਆ ਲਏਗਾ ਕੋਈ ਵੀ ਜਾਇਦਾਦ ਹਟਿਆ ਲਏਗਾ ਧਨ ਸੰਪਦਾ ਲੁੱਟ ਲਏਗਾ ਜ਼ਮੀਨ ਤੇ ਕਬਜ਼ਾ ਕਰ ਲਏਗਾ ਉਹ ਤੇ ਇੱਕ ਵੱਡੇ ਪੱਧਰ ਤੇ ਉਸ ਹਕੂਮਤ ਦਾ ਫਰਜ਼ ਬਣ ਜਾਂਦਾ ਹੈ ਹਥਿਆਰਾਂ ਦੇ ਰਾਹੀਂ ਆਪਣੇ ਮੁਲਕ ਦੀ ਹਿਫਾਜ਼ਤ ਕਰਨਾ ਰਾਜ ਬਿਨਾਂ ਨਾ ਧਰਮ ਚਲੇ ਹੈ ਔਰ ਧਰਮ ਬਿਨਾਂ ਸਭ ਦਲੇ ਮਲੇ ਇਹਨਾਂ ਦੇ ਅਰਥ ਜਿਹੜੇ ਕੀਤੇ ਜਾਂਦਨ ਸਮਝੇ ਜਾਂਦਨ ਉਹ ਇਹ ਨਹੀਂ ਹੈ ਇਹਨੂੰ ਵਿਸ਼ਰਾਮ ਨਾਲ ਪੜਨਾ ਹੈ ਰਾਜ ਬਿਨਾ ਨਾ ਧਰਮ ਚਲੇ ਹੈ ਬਿਨਾ ਧਰਮ ਤੋਂ ਰਾਜ ਨਹੀਂ ਚੱਲਦਾ ਰਾਜ ਬਿਨਾ ਨਾਏ ਧਰਮ ਚਲੇ ਹੈ ਧਰਮ ਬਿਨਾ ਸਭ ਦਲੇ ਮਲੇ ਹੈ ਦੂਜੀ ਪੰਕਤੀ ਜਗਲ ਖੋਲ ਧਰਮ ਤੋਂ ਬਿਨਾ ਰਾਜਨੀਤੀ ਲੋਕਾਂ ਨੂੰ ਪੈਰਾਂ ਦੇ ਥੱਲੇ ਲਿਤਾੜੇਗੀ ਬੇਇਨਸਾਫੀ ਕਰੇਗੀ ਜ਼ੁਲਮ ਕਰੇਗੀ ਰਾਜਨੀਤੀ ਦੇ ਵਿੱਚ ਉਦੋਂ ਇਨਸਾਫ ਆਏਗਾ ਜਦੋਂ ਧਰਮ ਦੇ ਨਾਲ ਚਲੇਗੀ ਤੋਂ ਧਰਮ ਰਾਜਨੀਤੀ ਨਾਲ ਜੋੜਨਾ ਹੈ ਤਾਂ ਕਿ ਹਰ ਇੱਕ ਨੂੰ ਇਨਸਾਫ ਮਿਲੇ ਧਰਮ ਸਮਾਜ ਪਰਿਵਾਰ ਨਾਲ ਜੋੜਨਾ ਹੈ ਤਾਂ ਕਿ ਕਲਕਲੇਸ਼ ਨਾ ਹੋਵੇ ਔਰ ਧਰਮ ਨੂੰ ਵਪਾਰ ਨਾਲ ਜੋੜਨਾ ਹੈ ਤਾਂ ਕਿ ਬੇਈਮਾਨੀ ਤੇ ਠੱਗੀ ਨਾ ਹੋਵੇ। ਯਾਨੀ ਸਵਰਗ ਨਰਕ ਹੈਗੇ ਨੇ ਕੋਈ ਇਹੋ ਜਿਹਾ ਸਵਰਗ ਜਿਹੜਾ ਨੀਲੇ ਅਸਮਾਨ ਦੇ ਉੱਪਰ ਵਰਗ ਨਰਕ ਤੇ ਮੈਂ ਰਹਿਉ ਸਤਿਗੁਰੂ ਕੇ ਪ੍ਰਸਾਦ ਚਰਨ ਕਮਲ ਕੀ ਮੋਜ ਮੈਂ ਰਹਿਉ ਅੰਤ ਅਰ ਆਦ ਜ਼ਿੰਦਗੀ ਦੁੱਖਾਂ ਦੇ ਵਿੱਚ ਬਤੀਤ ਹੋ ਰਹੀਏ ਖਾਣ ਨੂੰ ਭੋਜਨ ਨਹੀਂ ਪੈਣ ਨੂੰ ਕਪੜਾ ਨਹੀਂ ਸਰਦੀ ਚ ਤੜਪ ਰਿਹਾ ਹੈ ਗਰਮੀ ਚ ਤੜਪ ਰਿਹਾ ਹੋਰ ਹਜ਼ਾਰਾਂ ਤਰ੍ਹਾਂ ਦੀਆਂ ਪਰੇਸ਼ਾਨੀਆਂ ਨਾ ਹੋਰ ਕਿਸ ਨੂੰ ਨਰਕ ਕਹਿੰਦੇ ਨੇ ਉਹ ਨਰਕ ਭੋਗ ਰਿਹਾ ਹੈ ਨਰਕ ਦੇ ਜੀਰੇ ਲੇਕਿਨ ਇਹ ਸਾਰੀਆਂ ਸਹੂਲਤਾਂ ਮੌਜੂਦ ਨੇ ਉਹ ਸਵਰਗ ਦੇ ਚ ਹੈ ਲੇਕਿਨ ਨਾਮ ਜਬ ਕੇ ਮਨੁੱਖ ਨਰਕ ਸਵਰਗ ਦੁੱਖ ਸੁਖ ਦੋਹਾਂ ਤੋਂ ਉੱਚਾ ਉੱਠ ਜਾਂਦਾ ਹੈ ਉਹ ਇੱਕ ਤੀਜੀ ਅਵਸਥਾ ਹੈ ਆਨੰਦ ਔਰ ਉਹ ਅਕਥ ਹੈ ਜਿਹਨੂੰ ਜ਼ਬਾਨ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ ਅਖੀਰ ਚ ਮੈਂ ਪੁੱਛਣਾ ਚਾਹੁੰਨਾ ਜੀ ਕਿ ਜਦੋਂ ਵੀ ਅਸੀਂ ਕਥਾ ਸੁਣ ਜਾਂਦੇ ਹਾਂ ਚਾਹੇ ਤੁਹਾਡੀ ਹੈ ਜਾਂ ਕੋਈ ਹੋਰ ਪ੍ਰਚਾਰਕ ਨੇ ਉਥੇ 40 ਸਾਲ ਤੋਂ ਉੱਪਰ ਦੇ ਲੋਕ ਹੀ ਜ਼ਿਆਦਾਤਰ ਹੁੰਦੇ ਨੇ ਨੌਜਵਾਨਾਂ ਨੂੰ ਸਿੱਖ ਧਰਮ ਦਾ ਪ੍ਰਚਾਰ ਸੁਣ ਲਈ ਕਿ ਮੇਂ ਪ੍ਰੇਰਿਆ ਜਾ ਸਕਦਾ ਹੈ ਇਸ ਤਰ੍ਹਾਂ ਜਿਵੇਂ ਬੱਚੇ ਨੂੰ ਭੋਜਨ ਪਾਣੀ ਚਾਹੀਦਾ ਹੈ ਬੱਚੇ ਨੂੰ ਭਜਨ ਵੀ ਚਾਹੀਦਾ ਹੈ ਜਵਾਨ ਦੀ ਖੁਰਾਕ ਕੁਝ ਹੋਰ ਹੋ ਜਾਂਦੀ ਹੈ ਠੀਕ ਹੈ ਭਜਨ ਦੇ ਚ ਵੀ ਵਾਦਾ ਚਾਹੀਦਾ ਹੈ ਭਜਨ ਤੇ ਜਨਮ ਤੋਂ ਚਾਹੀਦਾ ਪਰ ਜਨਮ ਤੋਂ ਬੱਚਾ ਜੈਸੇ ਆਪ ਖੁਦ ਦੁੱਧ ਦੀ ਤਲਾਸ਼ ਨਹੀਂ ਕਰ ਸਕਦਾ ਮਾਂ ਪਿਲਾਉਂਦੀ ਉਸ ਨੂੰ ਇਸ ਤਰ੍ਹਾਂ ਗੋਦ ਵਿੱਚ ਉਸ ਬੱਚੇ ਨੂੰ ਵਾਹਿਗੁਰੂ ਨਾਮ ਦੀ ਲੋਰੀ ਮਾਂ ਦੇਵੇ ਕਿ ਵਾਹਿਗੁਰੂ ਧੁਨ ਦੇ ਵਿੱਚ ਉਹਦੀ ਪਰਵਰਿਸ਼ ਹੋਵੇ ਔਰ ਜੈਸੇ ਜੈਸੇ ਵੱਡਾ ਹੋਵੇ ਜਿਵੇਂ ਉਹਦੀ ਖੁਰਾਕ ਬਦਲਦੀ ਹੈ ਉਹ ਭਜਨ ਆਪ ਕਰੇ ਇਹ ਬਚਪਨ ਤੋਂ ਲੈ ਕੇ ਬੁਢੇਪੇ ਅੰਤ ਤੱਕ ਭਜਨ ਦੀ ਲੋੜ ਹੈ ਪਰ ਅਗਰ ਭਜਨ ਦੀ ਭੁੱਖ ਨਾ ਪੈਦਾ ਹੋਵੇ ਤੇ ਭੋਜਨ ਦੀ ਭੁੱਖ ਪੈਦਾ ਹੋਵੇ ਇਹ ਬੰਦਾ ਸਰੀਰ ਦੇ ਤਲ ਤੇ ਤੇ ਤੰਦਰੁਸਤ ਹੈ ਮਨ ਦੇ ਤਲ ਤੇ ਰੋਗੀ ਹੈ ਬਿਮਾਰ ਹੈ ਇਸ ਵਾਸਤੇ ਭੁੱਖ ਨਹੀਂ ਹੈ ਇਹ ਸਤਸੰਗ ਇਸ ਵਾਸਤੇ ਹੈ ਕਿ ਭੁੱਖ ਪੈਦਾ ਹੋ ਜਾਏ ਔਰ ਮਨੁੱਖ ਨਾਮ ਜਪਣ ਲੱਗ ਪਏ ਨੋ ਜੋ ਉਹਨਾਂ ਨੂੰ ਕਿਵੇਂ ਧਰਮ ਦੇ ਰਾਹ ਲਾਇਆ ਜਾ ਸਕਦਾ ਜੀ ਸਤ ਸੰਗ ਹੀ ਹੈ ਬਿਨ ਭਾਗਾ ਸਤ ਸੰਗ ਨਾ ਲੱਭੇ ਬਿਨ ਸੰਗਤ ਮਹਿਲ ਭਰੀ ਜੇ ਜਿਓ ਸੰਗਤ ਤੋਂ ਬਿਨਾ ਐਸਾ ਹੋ ਨਹੀਂ ਸਕਦਾ ਮੁਸ਼ਕਿਲ ਹੈ ਔਰ ਕਰੀਬਨ ਕਰੀਬਨ ਜਵਾਨ ਐਸਾ ਨਹੀਂ ਕਿ ਸਿੱਖ ਧਰਮ ਦੇ Hindu Muslim ਸਾਰਿਆਂ ਦੇ ਜਵਾਨ ਉਸਤ ਉਹ ਹੀ ਥੋੜੇ ਨੇ ਆંકੜੇ ਥੋੜਾ ਜਿਹਾ ਠੋਕਰਾਂ ਖਾ ਕੇ ਜਵਾਨੀ ਦੇ ਦੁੱਖ ਸੁੱਖ ਭੋਗ ਕੇ ਫਿਰ ਥੋੜੀ ਜਿਹੀ ਸਮਝ ਆਂਦੀ ਹੈ ਫਿਰ ਉਹਨੂੰ ਧਰਮ ਵਾਲੇ ਪਾਸੇ ਮੁੜਦਾ ਜਿਹੜਾ ਪਹਿਲੇ ਤੋਂ ਮੁੜ ਜਾਏ ਬਚਪਨ ਤੋਂ ਮੁੜ ਜਾਏ ਉਹਦੇ ਪੁਰਬਲੇ ਸੰਸਕਾਰ ਨੇ ਜਾਂ ਮਾਂ-ਬਾਪ ਉਸਦੇ ਬਹੁਤ ਚੰਗੇ ਹੋਣਗੇ ਸੋਸਾਇਟੀ ਉਸ ਨੂੰ ਚੰਗੀ ਮਿਲ ਗਈ ਹੋਗੀ ਐਸਾ ਮਸਕੀਨ ਸਰ ਪੰਜਾਬ ਦੇ ਵਿੱਚ ਡੇਰਿਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨੇ ਜਿੱਤੇ ਭੋਰਿਆਂ ਚ ਬਹੁਤ ਸਾਰੇ ਬੀਬੀਆਂ ਰਹਿ ਰਹੀਆਂ ਨੇ ਔਰ ਇਹ ਗੱਲ ਦਿਨ-ਦਿਨ ਵੱਧ ਰਹੀ ਹੈ ਔਰ ਰੋਜ਼ ਸਾਡੇ ਸਾਹਮਣੇ ਆ ਰਹੀ ਹੈ ਤੁਸੀਂ ਈਸ਼ਵਰੇ ਕੀ ਕਮੈਂਟ ਕਰਨਾ ਚਾਹੁੰਦੇ ਹੋ ਕੋਈ ਇਸ ਤਰ੍ਹਾਂ ਆਮ ਸਿੰਘ ਸਵਾਮਾਨ ਤੇ ਗੁਰਦੁਆਰੇ ਚੋਂ ਕਿ ਬਹੁਤਾਂ ਵਿੱਚ ਪੋਲਿਟਿਸ਼ੀਨ ਦੇ ਅਖਾੜੇ ਬਣ ਗਏ ਤੇ ਡੇਰੇਦਾਰ ਨਾਰਾ ਲਾਣ ਲੱਗ ਪਏ ਅਸੀਂ ਨਿਰੋਲ ਨਾਮ ਵੀ ਗੱਲ ਕਰਦੇ ਆਂ ਪ੍ਰਮਾਤਮਾ ਦੀ ਗੱਲ ਕਰਦੇ ਆਂ ਤੋਂ ਭੋਲੇ ਭਾਲੇ ਲੋਗ ਉਸ ਪਾਸੇ ਪ੍ਰੇਰਿਤ ਹੋ ਗਏ ਜਦ ਕਿ ਨਾਮ ਤੇ ਗਿਆਨ ਦੀ ਗੱਲ ਉਹ ਵੀ ਨਹੀਂ ਕਰਦੇ ਉਹਨਾਂ ਦੇ ਵੀ ਆਪਣੇ ਸਵਾਰਥ ਜੋ ਹੈ ਜੁੜੇ ਹੋਏ ਨੇ ਆਮ ਸਾਧਾਰਨ ਲੋਕ ਇਸ ਤਰ੍ਹਾਂ ਭਟਕ ਰਹੇ ਨੇ ਕਿਉਂਕਿ ਇੱਕ ਘਰ ਤੋਂ ਅਸਲੀਅਤ ਨਾ ਮਿਲਣ ਕਰਕੇ ਉਹ ਦੂਜੇ ਪਾਸੇ ਲੋਕੀ ਭਟਕ ਰਹੇ ਆ। ਅਖੀਰ ਸਾਡੇ ਸੁਣਨ ਵਾਲਿਆਂ ਦੇ ਨਾਲ ਵੇਖਣ ਵਾਲੇ ਦੇ ਨਾਲ ਕੀ ਸੁਨੇਹਾ ਦੇਣਾ ਚਾਹੁੰਦੇ ਹਾਂ? ਸੁਣਨ ਵਾਲਿਆਂ ਦੇ ਨਾਲ ਸਿਰਫ ਪ੍ਰਚਾਰਕ ਹੋਣ ਦੇ ਨਾਤੇ ਇੱਕੋ ਹੀ ਸੰਦੇਸ਼ਾ ਮੇਰਾ ਉਸ ਇੱਕ ਨਾਲ ਜਿਹੜਾ ਜੁੜ ਜਾਂਦਾ ਹੈ ਖੁਦ ਵੀ ਸੁਖੀ ਹੁੰਦਾ ਹੈ ਤੇ ਸੰਸਾਰ ਦੇ ਵਿੱਚ ਸੁਖ ਵਣਦਾ ਹੈ। ਇੱਕ ਨਾਲ ਜਿਹੜਾ ਟੁੱਟਿਆ ਹੁੰਦਾ ਹੈ ਖੁਦ ਵੀ ਦੁਖੀ ਹੁੰਦਾ ਹੈ। ਔਰ ਕਦਮ ਕਦਮ ਤੇ ਜਗਤ ਨੂੰ ਦੁਖੀ ਕਰਦਾ ਹੈ ਘਰੋਂ ਵੀ ਦੁਖੀ ਕਰਦਾ ਹੈ ਬਾਹਰ ਵਾਲਿਆਂ ਨੂੰ ਵੀ ਦੁਖੀ ਕਰਦਾ ਉਹਦੇ ਕੋਲ ਹੁੰਦਾ ਹੀ ਦੁੱਖ ਹੈ ਔਰ ਉਹ ਵੰਡਦਾ ਹੀ ਦੁੱਖ ਹੈ ਇਸ ਵਾਸਤੇ ਹਰ ਸਿੱਖ ਨੂੰ ਪਹਿਲੇ ਉਸ ਇਕ ਨਾਲ ਜੁੜਨਾ ਚਾਹੀਦਾ ਹੈ ਤਾਂ ਕਿ ਸਵੈਮ ਸੁਖੀ ਹੋਵੇ ਤੇ ਜਗਤ ਦੇ ਵਿੱਚ ਸੁਖ ਦੇ ਸਕੇ ਗਿਆਨੀ ਸਮਝਾਉਣ ਲਈ ਬੜੀ ਮਿਹਰਬਾਨੀ ਜੀ ਸ਼ੁਕਰੀਆ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਗੁਰਗੋਬਿੰਦ ਸਿੰਘ ਜੀ ਮਹਾਰਾਜ ਦੀ ਬਾਣੀ ਮਨੁੱਖੀ ਜੀਵਨ ਦਾ ਲਕਸ਼ ਇਹ ਦੱਸਦੀ ਹੈ ਪ੍ਰਮਾਤਮਾ ਨਾਲ ਜੁੜਨਾ ਤੇ ਪ੍ਰਮਾਤਮਾ ਨਾਲ ਜੁੜਨ ਦਾ ਵਸੀਲਾ ਹੈ ਪ੍ਰਮਾਤਮਾ ਨੂੰ ਯਾਦ ਕਰਨਾ ਜਿਹਨੂੰ ਯਾਦ ਕਰੀਏ ਰਿਸ਼ਤਾ ਜੁੜਦਾ ਹੈ ਜਿਹਨੂੰ ਭੁੱਲ ਜਾਈਏ ਰਿਸ਼ਤਾ ਟੁੱਟਦਾ ਹੈ ਦੁਨੀਆ ਭਰ ਦੇ तमाम ਪੈਗੰਬਰੀ ਪੁਰਸ਼ਾਂ ਨੇ ਪ੍ਰਮਾਤਮਾ ਦੀ ਪ੍ਰਾਪਤੀ ਨੂੰ ਸਿਮਰਨ ਆਖੇ ਸਿਮਰਨ ਕਰਕੇ ਪ੍ਰਾਪਤ ਹੋਵੇਗਾ ਸਿਮਰਨ ਸੰਸਕ੍ਰਿਤ ਦਾ ਸ਼ਬਦ ਹੈ ਇਹਨੂੰ ਪੰਜਾਬੀ ਰੂਪ ਦੇਈ ਹੈ ਤੇ ਯਾਦ ਕਰਨਾ ਚੇਤੇ ਕਰਨਾ ਜਿਸ ਨੂੰ ਚੇਤੇ ਕਰੀਏ ਰਿਸ਼ਤਾ ਜੁੜਦਾ ਹੈ ਤੇ ਜਿਸ ਨੂੰ ਭੁੱਲ ਜਾਈਏ ਰਿਸ਼ਤਾ ਟੁੱਟ ਜਾਂਦਾ ਹੈ ਮੇਰੇ ਜੇਬ ਦੇ ਚ ਕੋ ਨੂਰ ਹੀਰਾ ਹੋਵੇ ਪਰ ਮੇਰੇ ਚੇਤੇ ਚ ਨਾ ਹੋਵੇ ਮੇਰੀ ਯਾਦ ਦੇ ਚ ਨਾ ਹੋਵੇ ਤੇ ਸੰਬੰਧ ਟੁੱਟ ਗਿਆ ਰਿਸ਼ਤਾ ਟੁੱਟ ਗਿਆ ਘਰ ਦੇ ਚ ਬਹੁਤ ਸਾਰਾ ਸਾਜ਼ੋ ਸਮਾਨ ਪਿਆ ਹੈ ਪਰ ਜੋ ਚੇਤੇ ਦੇ ਚ ਨਹੀਂ ਯਾਦ ਦੇ ਚ ਨਹੀਂ ਰਿਸ਼ਤਾ ਟੁੱਟ ਗਿਆ ਸੰਬੰਧ ਟੁੱਟ ਗਿਆ ਭਾਵੇਂ ਰੋਮ ਰੋਮ ਦੇ ਚ ਪਰਮਾਤਮਾ ਹੋਵੇ ਪਰ ਜੇ ਚੇਤੇ ਚ ਨਹੀਂ ਤਾਂ ਉਸ ਨਾਲ ਰਿਸ਼ਤਾ ਟੁੱਟਿਆ ਰਹਿੰਦਾ ਹੈ ਦਰਅਸਲ ਸਤ ਸੰਗ ਕਰਨਾ ਗੁਰਬਾਣੀ ਪੜਨੀ ਔਰ ਵਾਹਿਗੁਰੂ ਵਾਹਿਗੁਰੂ ਜਪਣਾ ਬਸ ਉਸ ਭੁੱਲੇ ਨੂੰ ਚੇਤੇ ਕਰਨਾ ਹੈ ਔਰ ਉਹ ਭੁੱਲਦਾ ਇਸ ਵਾਸਤੇ ਕੋ ਅੱਖਾਂ ਦੇ ਸਾਹਮਣੇ ਨਹੀਂ ਹੈ ਇਸ ਮੋਟੀ ਅੱਖ ਨਾਲ ਉਸ ਨੂੰ ਵੇਖਿਆ ਨਹੀਂ ਜਾ ਸਕਦਾ ਇਸ ਵਾਸਤੇ ਬਾਰ ਬਾਰ ਭੁੱਲ ਜਾਂਦਾ ਹੈ ਉਹਨੂੰ ਇੱਕ ਬਾਰੀਕ ਅੱਖ ਨਾਲ ਦੇਖਿਆ ਜਾ ਸਕਦਾ ਜਿਹਨੂੰ ਤੀਜਾ ਨੇਤਰ ਕਹਿੰਦੇ ਨੇ ਤ੍ਰੇਨੇਨ ਤੀਜਾ ਨੇਤਰ ਅਨਭਵ ਪ੍ਰਕਾਸ਼ ਨਾਨਕ ਸੇ ਅਖਣੀਆਂ ਬਿਅੰ ਜਿਨੇ ਦੇ ਸੰਦੋਮ ਫਿਰੀ ਜਿਤਨੀ ਗੈਰ ਆਉਣ ਨਾਲ ਕੋਈ ਉਸਦਾ ਜਪ ਕਰਦਾ ਹੈ ਕੋਈ ਉਸ ਨੂੰ ਯਾਦ ਕਰਦਾ ਹੈ ਤੇ ਯਾਦ ਜਦ ਪੂਰਨ ਤੌਰ ਤੇ ਟਿਕ ਜਾਂਦੀ ਹੈ ਉਹ ਤੀਸਰੀ ਅੱਖ ਖੁੱਲ ਜਾਂਦੀ ਹੈ ਔਰ ਪ੍ਰਮਾਤਮਾ ਜ਼ਰਰੇ ਜ਼ਰਰੇ ਦੇ ਜੋ ਹੈ ਦਿਖਾਈ ਦੇਣ ਲੱਗ ਪੈਂਦਾ ਹੈ तमाम ਰਹਿਬਰੀ ਪੁਰਸ਼ਾਂ ਨੇ ਪ੍ਰਮਾਤਮਾ ਦੀ ਪ੍ਰਾਪਤੀ ਦਾ ਸਾਧਨ ਉਸ ਦੀ ਯਾਦ ਦੱਸਿਆ ਉਸ ਦਾ ਸਿਮਰਨ ਦੱਸਿਆ ਸਿੱਖ ਜਗਤ ਦੇ ਵਿੱਚ ਵਸੀਲਾ ਉਹਨੂੰ ਯਾਦ ਕਰਨ ਦਾ ਹੈ ਸਤਸੰਗ ਕਰਨਾ ਕਥਾ ਕੀਰਤਨ ਸੁਣਨਾ ਔਰ ਰਹਿਤ ਬੈਤ ਰੱਖ ਕੇ ਬਾਣੀਆਂ ਦਾ ਪਾਠ ਕਰਨਾ ਔਰ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਮੰਤਰ ਦਾ ਜਪ ਕਰਨਾ ਤਰਖੜੀ ਹੋ ਸਕਦੀ ਏ ਵਾਹਿਗੁਰੂ ਵਾਹਿਗੁਰੂ ਬਾਰ-ਬਾਰ ਦੁਹਰਾਉਣ ਦਾ ਮਤਲਬ ਦਰਸਲ ਅਸੀਂ ਪ੍ਰਕਿਰਤੀ ਤੇ ਨਿਗਾਮ ਆ ਰਹੀ ਏ ਤੇ ਸਾਰੀ ਪ੍ਰਕਿਰਤੀ ਦੇ ਵਿੱਚ ਪਨੁਰੁਕਤੀ ਏ ਰਿਪੀਟੇਸ਼ਨ ਏ ਸਭ ਕੁਝ ਰਿਪੀਟੇਸ਼ਨ ਤੇ ਖੜਾ ਹੋਇਆ ਸਭ ਕੁਝ ਰਿਪੀਟ ਹੋ ਰਿਹਾ ਏ ਅਸੀਂ ਬਾਰ-ਬਾਰ ਸਵਾਸ ਲੈ ਲੈਂਦੇ ਆ ਨਬਜ਼ ਬਾਰ-ਬਾਰ ਪਈ ਚੱਲਦੀ ਏ ਬਾਰ-ਬਾਰ ਧਰਤੀ ਤੇ ਰਾਤ ਆਉਂਦੀ ਏ ਦਿਨ ਆਉਂਦਾ ਏ ਅਸੀਂ ਕਦੀ ਇਤਰਾਜ਼ ਨਹੀਂ ਕੀਤਾ ਬਾਰ ਬਾਰ ਦਿਨ ਆ ਰਿਹਾ ਹੈ ਬਾਰ ਬਾਰ ਰਾਤ ਆ ਰਹੀ ਹੈ ਬਾਰ ਬਾਰ ਨਬਜ਼ ਚੱਲ ਰਹੀ ਹੈ ਬਾਰ ਬਾਰ ਸਵਾਸ ਲੈ ਰਹੇ ਹਾਂ ਬਾਰ ਬਾਰ ਦਿਲ ਧੜਕ ਰਹੇ ਹੈ ਸਵੇਰੇ ਭੋਜਨ ਛਕਿਆ ਫਿਰ ਦੁਪਹਿਰੇ ਫਿਰ ਛਕਿਆ ਸ਼ਾਮੇ ਫਿਰ ਛਕਿਆ ਰਾਤੀ ਫਿਰ ਕਹਿੰਦੇ ਆ ਬਾਰ ਬਾਰ ਭੋਜਨ ਖਾਣਾ ਪੈਂਦਾ ਹੈ ਬਾਰ ਬਾਰ ਜੋ ਹੈ ਪਾਣੀ ਪੀਣਾ ਪੈਂਦਾ ਹੈ ਤਾਂ ਕਿ ਸਰੀਰਕ ਜ਼ਿੰਦਗੀ ਬਚੀ ਰਹੇ ਬਾਰ ਬਾਰ ਉਸ ਦੇ ਗੁਣ ਗਾਣੇ ਪੈਂਦਨ ਬਾਰ ਬਾਰ ਜਪ ਕਰਨਾ ਪੈਂਦਾ ਹੈ ਤਾਂ ਕਿ ਪ੍ਰਮਾਤਮਾ ਦੀ ਯਾਦ ਬਣੀ ਰਹੇ ਬਾਰ-ਬਾਰ ਹਰ ਕੇ ਗੁਣ ਗਾ ਜਿਵੇਂ ਬਾਰ-ਬਾਰ ਸਵਾਸ ਲੈਣਾ ਇਹ ਹੀ ਜ਼ਿੰਦਗੀ ਹੈ ਬਾਰ-ਬਾਰ ਉਸ ਦਾ ਜਪ ਕਰਨਾ ਉਸ ਪ੍ਰਮਾਤਮਾ ਨੂੰ ਯਾਦ ਕਰਨਾ ਇਹ ਹੀ ਰੂਹਾਨੀ ਜੋ ਹੈ ਜ਼ਿੰਦਗੀ ਹੈ ਔਰ ਇਸ ਦੀ ਲੋੜ ਹੈ ਸਰੀਰਕ ਬਲ ਕਿਤਨਾ ਵੀ ਹੋਵੇ ਔਰ ਆਰਥਿਕ ਸ਼ਕਤੀ ਮਨੁੱਖ ਦੇ ਕੋਲ ਕਿਤਨੀ ਹੀ ਕਿਉਂ ਨਾ ਹੋਵੇ ਅਗਰ ਰੂਹਾਨੀ ਸ਼ਕਤੀ ਨਹੀਂ ਹੈ ਤੋ ਸਭ ਕੁਝ ਫਿੱਕਾ ਪ੍ਰਤੀਤ ਆਉਂਦਾ ਹੈ ਔਰ ਮਨੁੱਖ ਇੱਕ ਅਜੀਬੋ ਗਰੀਬ ਬੇਚੈਨੀ ਤੇ ਦੁੱਖ ਸੰਤਾਪ ਜੋ ਹੈ ਮਹਿਸੂਸ ਕਰਦਾ ਹੈ ਦਰਸਲ ਰੂਹਾਨੀ ਗਿਆਨ ਰੂਹਾਨੀ ਰਸ ਰੂਹਾਨੀ ਸ਼ਕਤੀ ਹੀ ਸਭ ਕੁਝ ਨੂੰ ਮਹਾਨ ਬਣਾ ਦਿੰਦੀ ਹੈ ਜੀਵਨ ਨੂੰ ਮਹਾਨ ਬਣਾ ਦਿੰਦੀ ਹੈ ਸੰਸਾਰ ਨੂੰ ਮਹਾਨ ਬਣਾ ਦਿੰਦੀ ਹੈ ਔਰ ਸਭ ਕੁਝ ਜੋ ਹੈ ਚੰਗਾ ਲੱਗਦਾ ਹੈ ਅਗਰ ਇਹ ਰੂਹਾਨੀ ਰਸ ਰੂਹਾਨੀ ਆਨੰਦ ਰੂਹਾਨੀ ਸ਼ਕਤੀ ਮਨੁੱਖ ਦੇ ਕੋਲ ਨਹੀਂ ਹੈ ਤੋ ਧਨ ਸੰਪਦਾ ਸਭ ਕੁਝ ਦੇ ਹਉਂਦਿਆ ਹੋਇਆ ਮਨੁੱਖ ਇਸ ਤਨਾ ਤੜਪੇਗਾ ਜਿਵੇਂ ਜਲ ਤੋਂ ਬਿਨਾ ਮਛਲੀ ਤੜਪਦੀ ਏ ਇਕ ਆਲਮ ਦਾ ਐਸਾ ਕਹਿਣਾ ਵੀ ਹੈ ਕਬਾਬੇ ਸੇਖ ਹੈ ਹਮ ਕਰਵਟੇ ਹਰ ਸੂ ਬਦਲਤੇ ਹਨ ਜੋ ਜਲ ਜਾਂਦਾ ਹੈ ਇਹ ਪਹਿਲੂ ਤੋਂ ਉਹ ਪਹਿਲੂ ਬਦਲਤੇ ਹਨ ਦਰਸਲ ਕਬਾਬ ਹੀ ਜੋ ਹੈ ਅਗਦੇ ਉਤੇ ਨਹੀਂ ਬੁੰਨੇ ਜਾ ਰਿਹਾ ਮਾਸ ਹੀ ਨਹੀਂ ਬੁਨਿਆ ਜਾ ਰਿਹਾ ਜੀਮ ਦਾ ਜਾਗ ਦਾ ਮਨੁੱਖ ਵੀ ਚਿੰਤਾ ਦੀ ਅਗਦੇ ਸੜ ਰਿਹਾ ਹੈ ਦੁੱਖਾਂ ਦੀ ਅਗਦੇ ਸੜ ਰਿਹਾ ਹੈ اور بالکل کباب بنے ہوئے ہے جو جل جاتا ہے یہ پہلو تو وہ پہلو بدلتے ہیں منوکھدا چہرہ منوکھ دی طرز زندگی دیکھ کے ایسا نہیں اندازہ لگدا کہ منوکھ کوئی پھولاں دی طرح کھڑے ہوئے ہے منوکھ تے کباب دی طرح بھجے ہوئے ہے پر اے گلستاں ہو سکدا ہے اے پھول دی طرح مہک سکدا ہے اے پھول دی طرح کومل سندر خوبصورت ہو سکدا ہے اور اپنی خوشیاں لٹا سکدا ہے تے پرم انند مان سکدا ہے ਇੱਕੋ ਇੱਕ ਤਰੀਕਾ ਹੈ ਉਹ ਹੈ ਰੂਹਾਨੀ ਸ਼ਕਤੀ ਔਰ ਰੂਹਾਨੀ ਸ਼ਕਤੀ ਨੂੰ ਪ੍ਰਾਪਤ ਕਰਨ ਦਾ ਇੱਕੋ ਇੱਕ ਤਰੀਕਾ ਹੈ ਪਰਮਾਤਮਾ ਦੀ ਯਾਦ ਉਸ ਦਾ ਸਿਮਰਨ ਉਸ ਨੂੰ ਜੋ ਹੈ ਚੇਤੇ ਕਰਨਾ ਬਾਹਰ ਬਾਹਰ ਹਰ ਕੇ ਗੁਣ ਗਾਓ ਰਸਨਾ ਨਾਲ ਵਾਹਿਗੁਰੂ ਵਾਹਿਗੁਰੂ ਤਨੇ ਚਿਰ ਤੱਕ ਤੂੰ ਜਪੀ ਜਾ ਜਪੀ ਜਾ ਜਿਤਨੇ ਚਿਰ ਤੱਕ ਤੇਰੇ ਅੰਦਰ ਵਾਹਿਗੁਰੂ ਪ੍ਰਗਟ ਨਹੀਂ ਹੋ ਜਾਂਦਾ ਉਹ ਪਰਮ ਆਨੰਦ ਪ੍ਰਗਟ ਨਹੀਂ ਹੋ ਜਾਂਦਾ ਮਨੁੱਖ ਐਸਾ ਹੈ ਕਿ ਜੀਵਨ ਸ਼ੈਲੀ ਇਸ ਦੀ ਦਰਿਆ ਦੀ ਤਰ੍ਹਾਂ ਤੋਂ ਜਿਸ ਤਰ੍ਹਾਂ ਦਰਿਆ ਦੇ ਰਸਤੇ 'ਚ ਵੀ ਬਹਾਵ ਦੇ 'ਚ ਵੀ ਔਕਣਾ ਆ ਸਕਦੀਆਂ ਨੇ ਚਟਾਨਾ ਆ ਸਕਦੀਆਂ ਨੇ ਔਰ ਬਹਾਵ ਨੂੰ ਰੋਕ ਸਕਦੀਆਂ ਨੇ ਕਦੀ ਕਦਾਈ ਕਿਸੇ ਦੇਸ਼ ਦੀ ਜ਼ਿੰਦਗੀ 'ਚ ਵੀ ਅੜਚਣ ਖੜੀ ਹੋ ਜਾਂਦੀ ਏ ਔਰ ਕਦੀ ਕਦਾਈ ਕੌਮ ਦੇ ਰਸਤੇ ਦੇ 'ਚ ਵੀ ਇਹ ਔਕਣਾ ਆ ਜਾਂਦੀਆਂ ਨੇ ਵੈਸੇ ਤੇ ਇਹ ਹਕੀਕਤ ਹੈ ਸਚਾਈ ਹੈ ਕਿ ਖਤਰਾ ਜ਼ਿੰਦਗੀ ਨੂੰ ਹੁੰਦਾ ਹੈ ਮੌਤ ਨੂੰ ਨਹੀਂ ਫੁੱਲਾਂ ਦੇ ਚ ਜ਼ਿੰਦਗੀ ਹੈ ਫੁੱਲ ਖਤਰੇ ਦੇ ਚ ਨਹੀਂ ਕੰਡੇ ਨਹੀਂ ਜਲਦੇ ਹੋਏ ਦੀਪਕ ਖਤਰੇ ਦੇ ਚ ਨਹੀਂ ਬੁਝੇ ਹੋਏ ਨਹੀਂ ਜੀਵਦਾ ਜਾਗਦਾ ਮਨੁੱਖ ਖਤਰੇ ਦੇ ਚ ਹੈ ਕਬਰਾਂ ਦੇ ਚ ਪਏ ਹੋਏ ਮਨੁੱਖ ਖਤਰੇ ਦੇ ਚ ਨਹੀਂ ਨੇ ਇਸ ਤਰ੍ਹਾਂ ਜ਼ਿੰਦਾ ਕਉਮਾ ਖਤਰੇ ਚ ਹੁੰਦੀਆਂ ਨੇ ਉਹ ਜਿੰਨੀ ਜ਼ਿਆਦਾ ਜ਼ਿੰਦਗੀ ਹੋਵੇਗੀ ਉਤਨਾ ਹੀ ਖਤਰਾ ਜ਼ਿਆਦਾ ਹੋਵੇਗਾ ਸਿੱਖੀ ਦੇ ਆਧ ਕਾਲ ਤੋਂ ਐਸਾ ਹੁੰਦਾ ਰਿਹਾ ਜੈਸੇ ਦਰਿਆਵਾਂ ਨੂੰ ਚਟਾਨਾ ਰੋਕਦਿਆਂ ਨੇ ਪੱਥਰ ਰੋਕਦੇ ਨੇ ਇਸ ਤਰ੍ਹਾਂ ਕੌਮ ਦੀ ਉન્નਤੀ ਦੇਸ਼ ਦੀ ਉન્નਤੀ ਵਿਅਕਤੀ ਦੀ ਉન્નਤੀ ਦੇ ਰਸਤੇ 'ਚ ਵੀ ਕਈ ਤਰ੍ਹਾਂ ਦੀਆਂ ਰੋਕਾਂ ਔਕੜਾਂ ਤੇ ਪੱਥਰ ਹੁੰਦੇ ਨੇ ਪੰਜਾਬੀ ਦੇ ਪ੍ਰਸਿੱਧ ਸ਼ਾਇਰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦਾ ਇਸ ਸੰਬੰਧ ਵਿੱਚ ਬੜਾ ਸੁੰਦਰ ਇੱਕ ਬਚਨ ਹੈ ਵਹਿੰਦਾ ਵਗਦਾ ਪਾਣੀ ਤੱਕੇ ਦਿਲ ਮੇਰਾ ਵਗ ਟੁਰਿਆ ਡਾਢਾ ਨਿਰਮਲ ਸਵਛ ਤੇ ਸੋਣਾ ਦਿਲ ਉਸ ਅੰਦਰ ਖੁਰਿਆ ਐ ਪਰ ਡਾਢੀ ਜੀਸੀ ਉੱਠੀ ਜਾਂ ਪਥਰਾਂ ਨਾਲ ਵੱਜਾ ਠੇਡੇ ਠੁੱਡੇ ਖਾ ਕੇ ਆਖਰ ਪਿਛਾਂ ਘਰ ਨੂੰ ਮੁੜਿਆ ਪਿੱਛੇ ਮੁੜਦੇ ਪਾਣੀ ਧੱਕੇ ਮਾਰੀ ਇੱਕ ਕਿਲਕਾਰੀ ਪਰ ਠੋਕਣਾ ਬਾਜ ਨਾ ਮੰਜ਼ਿਲ ਮਿਲਦੀ ਦੁੱਖਾਂ ਬਾਜ ਨਾ ਯਾਰੀ ਬਿਨਾ ਠੋਕਰਾਂ ਤੋਂ ਬਿਨਾ ਟਕਰਾਵ ਤੋਂ ਕੋਈ ਨਦੀ ਸਾਗਰ ਤੱਕ ਨਹੀਂ ਪਹੁੰਚੀ ਔਰ ਜਿਸ ਕੌਮ ਦੇ ਰਸਤੇ 'ਚ ਕੋਈ ਠੋਕਰਾ ਨਹੀਂ ਕੋਈ ਰੁਕਾਵ ਨਹੀਂ ਕੋਈ ਅੜਚਨਾ ਨਹੀਂ ਯਕੀਨ ਜਾਨੋ ਉਹਨਾਂ ਦੀ ਜ਼ਿੰਦਗੀ ਕੋਈ ਬਹੁਤ ਵੱਡੀ ਮਹਾਨ ਵੀ ਨਹੀਂ ਹੋਵੇਗੀ ਉਹਨਾਂ ਦੇ ਅੰਦਰ ਕਦੀ ਮਹਾਨਤਾ ਜੋ ਹੈ ਪ੍ਰਗਟ ਵੀ ਨਹੀਂ ਆਉਂਦੀ ਇਹ ਕੌਮ ਆਪਣੇ ਆਪ ਦੇ 'ਚ ਇੱਕ ਮਹਾਨ ਹੈ ਬਹੁਤ ਵੱਡੀ ਜ਼ਿੰਦਗੀ ਹੈ ਔਰ ਬਹੁਤ ਵੱਡੀਆਂ ਔਕੜਾਂ ਦੇ 'ਚੋਂ ਲੰਘਦੀ ਰਹੀ ਹੈ ਬੜੀਆਂ-ਬੜੀਆਂ ਚਟਾਨਾਂ ਨੂੰ ਤੋੜ ਕੇ ਵੀ ਇਸਨੇ ਆਪਣਾ ਰਸਤਾ ਬਣਾਇਆ ਹੈ ਕੁਝ ਸਮੇਂ ਤੋਂ ਇਹ ਫਿਰ ਕਿਸੇ ਚਟਾਨ ਦੇ ਪੋਟ ਦੇ ਵਿੱਚ ਫਸੀ ਹੈ ਔਰ ਆਪਣੇ ਸੰਘਰਸ਼ ਦੇ ਚ ਹੈ ਔਰ ਆਪਣਾ ਮਾਰਗ ਜੋ ਹੈ ਲੱਭ ਰਹੀ ਹੈ ਇਸ ਕੌਮ ਦੀ ਬੇੜੀ ਨੂੰ ਜਿਹੜੇ ਜਿਹੜੇ ਠੇਲਣ ਵਾਲੇ ਆਏ ਹੈ ਕਰੀਬਨ ਕਰੀਬਨ ਖੁਬ ਡੁੱਬਦੇ ਗਏ ਔਰ ਬੇੜੀ ਨੂੰ ਐਸਾ ਵੀ ਹੋਇਆ ਕਿ ਮੰਜਰਾਰ ਦੇ ਛੋੜ ਗਏ ਭਵਰ ਦੇ ਛੋੜ ਗਏ ਕੁਝ ਡੁੱਬ ਗਏ ਕੁਝ ਯਤਨ ਕਰਦੇ ਆਆਂ ਨਹੀਂ ਰਹੇ ਆਪਣੇ ਯਤਨਾਂ ਦੇ ਚ ਹੀ ਸ਼ਕਤੀ ਗਵਾ ਬੈਠੇ ਔਰ ਕੁਝ ਇਸ ਧਾਰਾ ਦੇ ਚ ਡੋਬ ਹੀ ਗਏ ਬਹਿ ਗਏ ਇਹ ਬੀੜੀ ਕੁਝ ਸਮੇਂ ਤੋਂ ਕੁਝ ਸਾਲਾਂ ਤੋਂ ਇੰਜ ਪ੍ਰਤੀਤ ਹੁੰਦੀ ਹੈ ਲਹਿਰਾਂ ਦੇ ਹਵਾਲੇ ਔਰ ਇਹ ਲਹਿਰਾਂ ਕਿੱਥੇ ਪਹੁੰਚਣ ਗਈਆਂ ਇਹ ਲਹਿਰਾਂ ਜਾਣੇ ਤੇ ਲਹਿਰਾਂ ਨੂੰ ਪੈਦਾ ਕਰਨ ਵਾਲਾ ਪਰਿਪੂਰਨ ਪ੍ਰਮਾਤਮਾ ਜਾਣ ਹੈ ਕਿ ਠੀਕ ਹੈ ਲਹਿਰਾਂ ਡੋਬਦੀਆਂ ਨੇ ਔਰ ਇਹ ਵੀ ਠੀਕ ਹੈ ਲਹਿਰਾਂ ਕਿਨਾਰੇ ਵੀ ਲਾਂਦੀਆਂ ਨੇ ਇਹ ਠੀਕ ਹੈ ਕਿ ਤਬਾਹੀਆਂ ਬਰਬਾਦੀਆਂ ਕੌਮਾਂ ਨੂੰ ਮਿਟਾ ਕੇ ਰਖ ਦਿੰਦੀਆਂ ਨੇ ਪਰ ਤਬਾਹੀਆਂ ਬਰਬਾਦੀਆਂ ਕਈ ਵਾਰ ਕੌਮਾਂ ਨੂੰ ਨਵੀਂ ਜ਼ਿੰਦਗੀ ਵੀ ਦਿੰਦੀਆਂ ਨੇ ਜੈਸੇ ਇੱਕ ਮਹਾਨ ਦਾਰਸ਼ਨਿਕ ਔਰ ਇਸ ਸਦੀ ਦੇ ਹੋ ਗੁਜ਼ਰੇ ਮਹਾਨ ਸ਼ਾਇਰ ਦਾ ਕਹਿਣਾ ਹੈ ਇਕਬਾਲ ਦਾ ਇਹ ਚਮਨ ਇਹ ਰੋਸ਼ਨ ਲਾਲਾ ਗੁਲ ਹੋਨੇ ਜੋ ਵੀਰਾ ਹੋਤੇ ਹਨ ਤਖਰੀਬ ਜਨੂ ਕੇ ਪਰਦੇ મે ਤਾਮੀਰ ਕੇ ਸਾਮਾ ਹੋਤੇ ਹਨ ਕਈ ਦਫਾ ਹਰ ਵੱਡੀ ਬਰਬਾਦੀ ਦੇ ਥੱਲੇ ਕੋਈ ਨਵੀਂ ਬਹੁਤ ਵੱਡੀ ਆਬਾਦੀ ਛੁਪੀ ਪਈ ਹੁੰਦੀ ਹੈ ਔਰ ਸ਼ੇਖ ਸਾਦੀ ਸਾਹਿਬ ਇਸ ਭਾਵ ਦੇ ਚਕ ਬੜਾ ਕੀਮਤੀ ਆਪਣਾ ਸ਼ੇਰ ਸਾਹਮਣੇ ਰੱਖਦੇ ਨੇ ਹਰ ਸ਼ਾਖ ਰੰਗ ਅਮੇਜ਼ੀ ਉਂਦਰ ਫਸਲੇ ਖਿਜ਼ਾਂ ਅੰਦਾਜ਼ਤਾ ਕਹਿੰਦਾ ਠੀਕ ਹੈ ਪਤਝੜ ਬੜੀ ویرਾਨੀ ਹੈ ਪਤਝੜ ਬਹੁਤ ਬੜੀ ਤਬਾਹੀ ਹੈ ਲੇਕਿਨ ਇਹ ਕਹਿੰਦਾ ਮੈਂ ਖਿਜ਼ਾਂ ਤੋਂ ਬਾਅਦ ਹੀ ਬਹਾਰ ਆਂਦੀ ਹੋਈ ਵੇਖੀ ਹੈ ਪੱਤੇ ਝੜ ਗਏ ਨੇ ਦੁੱਖ ਬੜਾ ਹੋਇਆ ਪਰ ਮੈਂ ਕੀ ਦੇਖਦਾ ਨਵੇਂ ਪੱਤੇ ਨਿਕਲ ਰਹੇ ਨੇ ਨਵੀਆਂ ਕੌਂਪਲਾ ਫੁੱਟ ਰਹੀਆਂ ਨੇ ਨਵੇਂ ਫੁੱਲ ਲੱਗ ਰਹੇ ਨੇ ਨਵੇਂ ਫਲ ਆ ਰਹੇ ਨੇ ہر شاخ رنگ امیزی در فصل خزاں انداختاں بھاویں خزاں ہے برجھا دیتا ہے درخت نو پر خزاں دے پیچھے ہی بہار چھپی ہوئی ہے رات دے پیچھے دن جو ہے چھپے ہوئے ہے وڈیاں تباہیاں تے بربادیاں دے وچ ہی نئی زندگی جو ہے چھپی ہوئی ہے جس طرح دیکھی ہے ایک بہت بڑی بربادی تے تباہی تو بعد ਜਪਾਨ ਨਵੇਂ ਸਿਰੋ ਉਠਿਆ ਉਠਿਆ ਇੱਕ ਬਹੁਤ ਵੱਡੀ ਤਬਾਹੀ ਤੇ ਬਰਬਾਦੀ ਤੋਂ ਬਾਅਦ ਜਰਮਨੀ ਨੂੰ ਕੋਈ ਨਵੀਂ ਜ਼ਿੰਦਗੀ ਮਿਲੀ ਕੋਈ ਨਵੀਂ ਜੋ ਹੈ ਰੂਪਰੇਖਾ ਜੋ ਹੈ ਮਿਲੀ ਬਰਬਾਦੀ ਸਿਰਫ ਬਰਬਾਦੀ ਹੋਵੇ ਐਸਾ ਲਾਜ਼ਮੀ ਨਹੀਂ ਹੈ ਉਹਦੇ ਥੱਲੇ ਵੀ ਕੁਝ ਆਬਾਦੀਆਂ ਜੋ ਹੈ ਛੁਪੀਆਂ ਪਈਆਂ ਨੇ ਧਨ ਗੁਰਨਾਣ ਗੁਰਗੋਬਿੰਦ ਸਿੰਘ ਜੀ ਮਹਾਰਾਜ ਰਹਿਮਤ ਕਰਨ ਇੱਕ ਕੌਮੀ ਬੇੜੀ ਉਹਨਾਂ ਦੀ ਹੈ ਔਰ ਉਸਨੂੰ ਹੀ ਮਲਾ ਮੰ ਲਈਏ क्योंकि बाकी मोहाणे या तो डुबे ने या बेड़ी भंवर द जो है फसा के गए ने सतगुर सच्चा पातशाह इस कौम की बेड़ी न किनारे लाए बस यही अरदास है यही चौधड़ी है वागुरू जी का खालसा वाहरू जी की फतह